ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਜਗਤ ਨੂੰ ਬੇਨਤੀ ਹੈ ਕਿ ਬਰਗਾੜੀ ਦੇ ਵਿੱਚ ਜੋ ਸਿੰਘਾਂ ਨੇ ਮੋਰਚਾ ਲਾਇਆ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਜਿਨ੍ਹਾਂ ਦੋਸ਼ੀਆਂ ਨੇ ਕੀਤੀ ਹੈ, ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ, ਸੋ ਉਹ ਜਿਹੜਾ ਮੋਰਚਾ ਲਾਇਆ ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਆ। ਪਰ ਇੱਕ ਦੁੱਖ ਦੀ ਗੱਲ ਇਹ ਹੈ ਕਿ ਅੱਜ Akaal Channel ਵਾਲਿਆਂ ਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਸਾਰੇ ਜਾਣੇ ਵੀਡੀਓ ਬਣਾਓ ਅਤੇ ਆਪਣੀਆਂ ਪੋਸਟਾਂ ਪਾਓ ਤਾਂ ਜੋ ਸਰਕਾਰ ਦੇ ਉੱਤੇ ਪ੍ਰੈਸ਼ਰ ਪਾਇਆ ਜਾਵੇ ਅਤੇ ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਜਿਹੜੀ ਹੈ ਉਹ ਮਿਲ ਸਕੇ। ਜਿਸ ਤਰ੍ਹਾਂ ਬੱਚੀ ਆਸਿਫਾ ਜਿਹੜੀ ਸੀਗੀ, ਮੁਸਲਮਾਨ ਬੱਚੀ, ਉਹਨਾਂ ਨਾਲ ਧੱਕਾ ਹੋਇਆ, ਸਾਰਿਆਂ ਨੇ ਵੀਡੀਓਜ਼ ਵੀ ਪਾਈਆਂ, ਜਿਹੜੀਆਂ ਹੈਗੀਆਂ ਪੋਸਟਾਂ ਵੀ ਪਾਈਆਂ, ਈਵਨ ਕਿ ਆਪਣੀਆਂ ਪ੍ਰੋਫਾਈਲਾਂ 'ਤੇ ਉਹ ਬੱਚੀ ਦੀ ਫੋਟੋ ਲਾਈ ਅਤੇ ਉਹਨਾਂ ਕੀ ਹੋਇਆ, ਪ੍ਰੈਸ਼ਰ ਬਣਿਆ ਅਤੇ ਸਰਕਾਰ ਨੇ ਜਿਹੜਾ ਉਹ ਐਕਸ਼ਨ ਲਿਆ। ਇੱਦਾਂ ਹੀ ਜਿਹੜਾ ਨਰੈਣੂ ਮਹੰਤ ਸੀਗਾ, ਉਹਨੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰੇ ਗਲਤ ਬੋਲਿਆ ਅਤੇ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਉਹਦਾ ਰੌਲਾ ਪਿਆ, ਸਾਰਿਆਂ ਨੇ ਵੀਡੀਓ ਵੀ ਬਣਾ ਕੇ ਪਾਈਆਂ, ਪੋਸਟਾਂ ਪਾਈਆਂ ਅਤੇ ਉਹਨੇ ਮਾਫੀ ਵੀ ਮੰਗੀ ਅਤੇ ਫਿਰ ਉਹਨੇ ਇਹ ਵੀ ਕਿਹਾ ਕਿ ਮੈਂ ਅਕਾਲ ਤਖਤ ਦੇ ਉੱਤੇ ਪੇਸ਼ ਹੋਵਾਂਗਾ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਿਸ ਤਰ੍ਹਾਂ ਹੁਣ ਅੱਜ Akaal Channel ਵਾਲਿਆਂ ਨੂੰ ਕਹਿਣਾ ਪੈ ਰਿਹਾ ਕਿ ਸਾਰੇ ਵੀਡੀਓ ਪਾਓ, ਪਰ ਸਾਨੂੰ ਆਪ ਚਾਹੀਦਾ ਸੀਗਾ, ਇਹ ਗੱਲ ਸਾਡੇ ਅੰਦਰੋਂ ਹੋ ਕੇ ਆਉਣੀ ਚਾਹੀਦੀ ਸੀਗੀ ਗੱਲ ਕਿ ਯਾਰ ਸਾਡਾ ਗੁਰੂ ਹੈ, ਸਾਡਾ ਇਸ਼ਟ ਆ, ਜਿਹਦੇ ਗੁਰੂ ਦੀ ਸਾਡੀ ਬੇਅਦਬੀ ਹੋਈ ਹੈ, ਸਾਨੂੰ ਉਹਦੇ ਬਾਬਤ ਜਾ ਕਰਕੇ ਉੱਥੇ ਮੋਰਚੇ ਦੇ ਵਿੱਚ ਬਹਿਣਾ ਚਾਹੀਦਾ। ਸਾਡੀਆਂ ਵੀਡੀਓ ਜਿਹੜੀਆਂ ਜਿਹੜੀਆਂ ਹੈਗੀਆਂ ਉਹ ਜ਼ਰੂਰ ਆਪਾਂ ਪਾਉਣੀਆਂ ਚਾਹੀਦੀਆਂ ਤਾਂ ਜੋ ਸਰਕਾਰ ਦੇ ਉੱਤੇ ਪ੍ਰੈਸ਼ਰ ਬਣ ਸਕੇ। ਜਿਸ ਤਰ੍ਹਾਂ ਅਸੀਂ ਬੱਚੀ ਦੇ ਕਰਕੇ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਪ੍ਰੈਸ਼ਰ ਬਣਾਇਆ ਆ ਜਾਂ ਨਰੈਣੂ ਨੇ ਗਲਤ ਬੋਲਿਆ, ਉਹਦੇ ਸੰਬੰਧ ਵਿੱਚ ਆਪਾਂ ਵੀਡੀਓ ਬਣਾ ਕਰਕੇ ਚਾੜੀਆਂ ਅਤੇ ਉਹ ਪ੍ਰੈਸ਼ਰ ਬਣਿਆ ਆ ਸੋਸ਼ਲ ਮੀਡੀਆ ਦੇ ਉੱਤੇ ਅਤੇ ਸਰਕਾਰ ਨੇ ਐਕਸ਼ਨ ਲਏ ਹੈ। ਇੱਦਾਂ ਹੀ ਸਾਨੂੰ ਜਿਹੜੀਆਂ ਵੀਡੀਓਸ ਜਿਹੜੀਆਂ ਮੈਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਨੂੰ ਬਹਾਲ ਕਰਨ ਵਾਸਤੇ ਅਤੇ ਗੁਰੂ ਸਾਹਿਬ ਜੀ ਦੀ ਜੋ ਬੇਅਦਬੀ ਹੋਈ ਹੈ ਉਹਨੇ ਦੋਸ਼ੀਆਂ ਨੂੰ ਜਿਹੜਾ ਹੈਗਾ ਆ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਵੀਡੀਓਸ ਜਿਹੜੀਆਂ ਸਾਰਿਆਂ ਨੂੰ ਪਾਉਣੀਆਂ ਚਾਹੀਦੀਆਂ ਆ। ਪਰ ਇੱਕ ਗੱਲ ਇਹ ਹੈ ਇੱਥੇ ਵੀ ਸਾਨੂੰ ਜਿੱਦਾਂ ਦੁੱਖ ਆਪਣੇ ਪਰਿਵਾਰ ਦਾ ਲੱਗਦਾ ਆ, ਆਪਣੇ ਬੱਚਿਆਂ ਦਾ ਲੱਗਦਾ ਆ, ਵੀ ਜੇ ਸਾਡੇ ਪਰਿਵਾਰ ਨੂੰ ਕੁਛ ਕਵੇ ਤਾਂ ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹਾਂ, ਉਸੇ ਵੇਲੇ ਅਸੀਂ ਦੌੜਦੇ ਹਾਂ ਡੰਡਾ ਚੱਕ ਕੇ। ਇੱਦਾਂ ਹੀ ਸਾਡੇ ਅੰਦਰੋਂ ਸਾਡੇ ਹਿਰਦੇ ਦੇ ਵਿੱਚ ਇੱਦਾਂ ਦੁੱਖ ਲੱਗਣਾ ਚਾਹੀਦਾ ਜੇ ਗੁਰੂ ਸਾਹਿਬ ਨੂੰ ਕੋਈ ਕਵੇ। ਜਿਹੜਾ ਉੱਠਦਾ ਕੋਈ ਸਰੋਵਰਾਂ 'ਤੇ ਬੋਲਣ ਲੱਗ ਪੈਂਦਾ, ਨਿਤਨੇਮ 'ਤੇ ਬੋਲਣ ਲੱਗ ਪੈਂਦਾ, ਨਿਤਨੇਮ ਦੀਆਂ ਆਹ ਬਾਣੀਆਂ ਨਹੀਂ ਹੈਗੀਆਂ, ਕੋਈ ਸਰੋਪਿਆਂ 'ਤੇ ਬੋਲਣ ਲੱਗ ਪੈਂਦਾ ਵੀ ਸਰੋਪੇ ਨਹੀਂ ਦੇਣੇ ਚਾਹੀਦੇ, ਕੋਈ ਲੰਗਰ ਨਹੀਂ ਲਾਉਣੇ ਚਾਹੀਦੇ ਜਾਂ ਸਬੀਲਾਂ ਨਹੀਂ ਲਾਉਣੀਆਂ ਚਾਹੀਦੀਆਂ, ਇੱਦਾਂ ਦੀਆਂ ਗੱਲਾਂ ਕਰਦੇ ਆ। ਅੱਜ ਹੁਣ ਤਾਂ ਹੱਦ ਹੋ ਗਈ ਹੈ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਅੰਗ ਆ ਉਹ ਖਿਲਾਰੇ ਗਏ। ਹੁਣ ਹਾਲੇ ਤੱਕ ਉੱਥੇ ਉੱਧਰ ਮੋਰਚੇ 'ਤੇ ਬੈਠੇ ਆ ਅਤੇ ਜਿਹੜਾ ਹਾਲੇ ਵੀ ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਆ ਹੋ ਰਹੀ ਹੈ।
ਤੇ ਜਿਹੜੇ ਸਾਡੇ ਹਿਰਦੇ ਆ ਉਹ ਵਲੂੰਧਰਦੇ ਨਹੀਂ। ਆਪਾਂ ਵੀਡੀਓ ਬਣਾ ਕਰਕੇ ਨਹੀਂ ਪਾਉਂਦੇ ਜਾਂ ਆਪਾਂ ਪੋਸਟਾਂ ਨਹੀਂ ਪਾਉਂਦੇ, ਨਾ ਅਸੀਂ ਕਿਸ ਬੋਲਦੇ ਹਾਂ, ਭਾਵੇਂ ਸਾਡੇ ਕੋਈ ਗੁਰੂ ਨੂੰ ਕੋਈ ਕਹੀ ਜਾਵੇ। ਇਹ ਆਪਾਂ ਇੱਥੋਂ ਤੱਕ ਕਿ ਆਪਾਂ ਉਹਨਾਂ ਨਿੰਦਕਾਂ ਦਾ ਸਾਥ ਦੇਈ ਜਾ ਰਹੇ ਆ ਕਿ ਜਿਹੜੇ ਜਿਹੜੇ ਗੁਰੂ ਸਾਹਿਬ ਦੇ ਵਿਰੁੱਧ ਬੋਲਦੇ ਆ ਜਾਂ ਗੁਰੂ ਕੀ ਬਾਣੀ, ਗੁਰੂ ਕੇ ਇਤਿਹਾਸ, ਗੁਰੂ ਕੇ ਇਤਿਹਾਸਕ ਸਥਾਨਾਂ ਦੇ ਵਿਰੁੱਧ ਬੋਲਦੇ ਆ, ਅਸੀਂ ਉਹਨਾਂ ਦਾ ਸਾਥ ਦੇਈ ਜਾਂਦੇ ਆ। ਤੇ ਹੁਣ ਗੁਰੂ ਸਾਹਿਬ ਨੇ ਜੋ ਆਪਣੀਆਂ ਸ਼ਹਾਦਤਾਂ ਆਪ ਦੇਣੀਆਂ ਸ਼ੁਰੂ ਕੀਤੀਆਂ ਆ, ਜਾਂ ਆਪ ਕਹਿ ਲਓ ਕਿ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ, ਤੇ ਉਹਨਾਂ ਦੇ ਸੰਬੰਧ ਦੇ ਵਿੱਚ ਸਾਨੂੰ ਸਾਰਿਆਂ ਨੂੰ ਹੰਭਲਾ ਮਾਰ ਕਰਕੇ ਵੀਡੀਓਜ਼ ਪਾਉਣੀਆਂ ਚਾਹੀਦੀਆਂ ਹੈ। ਇਹ Akaal Channel ਵਾਲਿਆਂ ਨੇ ਜੋ ਅੱਜ ਕਿਹਾ, ਜੋ ਉਹ ਸਾਨੂੰ ਉਹਨਾਂ ਦੇ ਕਹਿਣ ਤੋਂ ਪਹਿਲਾਂ ਹੀ ਸਾਨੂੰ ਆਪਣਾ ਜਿਹੜਾ ਫਰਜ਼ ਸਮਝਦੇ ਹੋਏ ਸਾਨੂੰ ਜ਼ਰੂਰ ਜਿਹੜਾ ਕਿ ਇਹ ਫਰਜ਼ ਨਿਭਾਉਣਾ ਚਾਹੀਦਾ ਸੀ ਕਿ ਆਪਾਂ ਗੁਰੂ ਸਾਹਿਬ ਦੇ ਬਾਬਤ ਆਪਾਂ ਵੀਡੀਓਸ ਪਾਈਏ, ਪੋਸਟਾਂ ਪਾਈਏ, ਤਾਂ ਜੋ ਸਰਕਾਰ ਦੇ ਉੱਤੇ ਪ੍ਰੈਸ਼ਰ ਬਣ ਸਕੇ। ਸੋ ਅੱਜ ਮੈਂ ਇੱਕ ਹੋਰ ਗੱਲ ਲਾਸਟ ਵਿੱਚ ਗੱਲ ਕਰਨੀ ਚਾਹੁੰਦਾ ਆ ਕਿ ਜਿੱਦਾਂ ਹੁਣ ਪਹਿਲਾਂ ਵੀ ਨਸ਼ੇ, ਪਹਿਲਾਂ ਵੀ ਚਿੱਟਾ ਵਿਕਦਾ ਸੀ ਜਾਂ ਹੋਰ ਜੋ ਵੀ ਨਸ਼ੇ ਸੀ ਵਿਕਦੇ ਸੀ india ਦੇ ਵਿੱਚ, punjab ਦੇ ਵਿੱਚ, ਪਹਿਲਾਂ ਇੰਨੀਆਂ ਮੌਤਾਂ ਕਿਉਂ ਨਹੀਂ ਹੋਈਆਂ? ਪਹਿਲਾਂ ਮੌਤਾਂ ਇਹ ਕਿਉਂ ਨਹੀਂ ਹੋਈਆਂ, ਹੁਣ ਕਿਉਂ ਹੋ ਰਹੀਆਂ? ਆਹ ਮਹੀਨੇ ਦੇ ਵਿੱਚ ਵਿੱਚ ਕਿੰਨੀਆਂ ਹੀ ਮੌਤਾਂ ਹੋ ਗਈਆਂ ਨਾ, ਤੇ ਹਫ਼ਤੇ ਦੇ ਵਿੱਚ 10-15 ਤੋਂ ਜ਼ਿਆਦਾ ਮੌਤਾਂ ਹੋ ਗਈਆਂ। ਉਹਦਾ ਕਾਰਨ ਕੀ ਹੈ? ਜਿੱਦਾਂ ਮੈਨੂੰ ਇੱਦਾਂ ਲੱਗਦਾ ਹੈ ਕਿ ਜਿਹੜਾ ਬਰਗਾੜੀ ਵਿੱਚ ਮੋਰਚਾ ਲੱਗਾ ਹੈ, ਉਹ ਧਿਆਨ ਜਿਹੜਾ ਹੈਗਾ ਆ ਉਹ ਇੱਧਰ ਨੂੰ ਖੜਨ ਵਾਸਤੇ ਇੱਕ ਤੇ ਸਾਡੇ ਬੱਚੇ ਮਰ ਰਹੇ ਹੈ, ਇੱਕ ਤੇ ਉਹਨਾਂ ਨੂੰ ਨਸ਼ਾ ਜਿਹੜਾ ਆ ਉਹ ਲਾ ਕਰਕੇ ਉਹ ਮਾਰਿਆ ਜਾ ਰਿਹਾ, ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਜਾ ਰਹੀ ਹੈ, ਸਾਡੇ ਜਿਹੜੇ ਇਤਿਹਾਸਕ ਸਥਾਨ ਆ ਉਹਨਾਂ ਦੇ ਪ੍ਰਤੀ ਬੋਲਿਆ ਜਾ ਰਿਹਾ ਆ, ਗੁਰੂ ਕੇ ਜਿਹੜੇ ਸਰੋਵਰ ਆ ਜਾਂ ਹੋਰ ਗੁਰੂ ਸਾਹਿਬ ਦੇ ਜੀ ਦੇ ਜਿੰਨੇ ਵੀ ਇਤਿਹਾਸਕ ਸਥਾਨ ਆ ਉਹਨਾਂ ਦੇ ਵਿਰੁੱਧ ਵਿੱਚ ਜਾਂ ਬਾਣੀ ਦੇ ਵਿਰੁੱਧ ਵਿੱਚ, ਇੱਥੋਂ ਤੱਕ ਕਿ ਅੰਮ੍ਰਿਤ ਦੇ ਵਿਰੁੱਧ ਵਿੱਚ ਵੀ ਬੋਲਿਆ ਜਾ ਰਿਹਾ ਆ ਤੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਆ। ਸਮਝ ਨਹੀਂ ਲੱਗ ਰਹੀ ਵੀ ਕੀ ਹੋ ਰਿਹਾ ਆ। ਸੋ ਮੇਰਾ ਹੁਣ ਇੰਨਾ ਕੁ ਕਹਿਣਾ ਬਣਦਾ ਆ ਕਿ ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬ ਦੀ, ਜੇ ਅਸੀਂ ਗੁਰੂ ਸਾਹਿਬ ਜੀ ਦੇ ਸਿੱਖ ਹਾਂ, ਗੁਰੂ ਸਾਹਿਬ ਜੀ ਦੀ ਬੇਅਦਬੀ ਨੂੰ ਆਪਣੇ ਮਨ ਦੇ ਵਿੱਚ ਸਾਨੂੰ ਜੇ ਰੋਸ ਆ ਵੀ ਗੁਰੂ ਸਾਹਿਬ ਦੀ ਇਹ ਬੇਅਦਬੀ ਹੋਈ ਹੈ, ਤੇ ਸਾਨੂੰ ਜ਼ਰੂਰ ਇਹ ਨਹੀਂ ਵੀ Akaal Channel ਵਾਲਿਆਂ ਨੇ ਕਿਹਾ ਤੇ ਆਪਾਂ ਆਪਣੀ ਵੀਡੀਓ ਬਣਾ ਕੇ ਚਾੜ੍ਹ ਦਈਏ ਤੇ ਜਾਂ ਸਾਡੀ ਵੀ ਫੋਟੋ ਆ ਜਾਊਗੀ ਜਾਂ ਸਾਡੀ ਵੀ ਜਿਹੜੀ ਵੀਡੀਓ ਬਣ ਜਾਊਗੀ। ਇਸ ਕਰਕੇ ਨਹੀਂ ਵੀ ਸਾਨੂੰ ਆਪਣਾ ਫਰਜ਼ ਸਮਝਦੇ ਹੋਏ ਇਹ ਗੱਲ ਪੱਕੀ ਕਰਨੀ ਚਾਹੀਦੀ ਹੈ ਕਿ ਗੁਰੂ ਸਾਹਿਬ ਜਿਹੜੇ ਸਾਡੇ ਇਸ਼ਟ ਆ, ਅਸੀਂ ਗੁਰੂ ਸਾਹਿਬ ਕੋਲ ਦਾਤਾਂ ਲੈਂਦੇ ਹਾਂ, ਅਸੀਂ ਗੁਰੂ ਸਾਹਿਬ ਕੋਲ ਹਰੇਕ ਦੁੱਖ ਸੁੱਖ ਗੁਰੂ ਸਾਹਿਬ ਦੇ ਅੱਗੇ ਜਾ ਕਰਕੇ ਮੱਥੇ ਰਗੜਦੇ ਹਾਂ, ਰੋਂਦੇ ਹਾਂ ਕਿ ਮਹਾਰਾਜ ਸਾਨੂੰ ਆਹ ਦੇ, ਸਾਨੂੰ ਆਹ ਦੇ। ਤੇ ਉਹ ਗੁਰੂ ਹੈ ਜਿਹੜਾ ਗੁਰੂ ਕੀ ਹੈ, ਗੁਰੂ ਪਰਮੇਸ਼ਰ ਏਕੋ ਜਾਣ। ਇਹ ਨਾਲੇ ਧੁਰ ਕੀ ਬਾਣੀ ਆਈ ਤੈਨ ਸਗਲੀ ਚਿੰਤ ਮਿਟਾਈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਇ, ਵਾਹੋ ਵਾਹ ਬੇਪਰਵਾਹ, ਵਾਹੋ ਵਾਹ ਸੁੱਚਾ ਸੋਏ। ਇਹ ਬਾਣੀ ਰੱਬ ਹੈ ਤੇ ਰੱਬੀ ਬਾਣੀ ਹੈ। ਇਸ ਦੇ ਸਤਿਕਾਰ ਵਾਸਤੇ ਸਾਨੂੰ ਆਪਣਾ ਸਿਰ ਵੀ ਦੇ ਦੇਣਾ ਚਾਹੀਦਾ ਹੈ, ਜਿੱਥੇ ਤੱਕ ਹੋ ਸਕਦਾ ਆਪਣਾ ਜਿਹੜਾ ਹੈਗਾ ਆ ਆਪਣਾ ਪੂਰਾ ਜਿਹੜਾ ਤਨੋ ਮਨੋ ਹੋ ਕਰਕੇ ਗੁਰੂ ਸਾਹਿਬ ਦੀ ਬਾਬਤ ਆਪਣਾ ਜਿਹੜਾ ਵਾ ਉਹ ਵਾਰਨਾ ਚਾਹੀਦਾ।